ਸਾਬਕਾ ਕੈਬਨਿਟ ਮੰਤਰੀ ਤੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਪੰਜਾਬ ਵਿੱਚ ਨਸ਼ਿਆਂ ਦੀ ਦੁਰਵਰਤੋਂ ਤੇ ਨਸ਼ਿਆਂ ਦੀ ਤਸਕਰੀ ਦੇ ਮੁੱਦੇ ਤੇ ਗੰਭੀਰ ਚਿੰਤਾ ਪ੍ਰਗਟ ਕੀਤੀ। ਉਹਨਾਂ ਨੇ ਇਸ ਮੁੱਦੇ ਤੇ ਚਰਚਾ ਲਈ ਰਾਜਪਾਲ ਦੇ ਸੱਦੇ ਦਾ ਸਵਾਗਤ ਕੀਤਾ ਤੇ ਵੀ ਕਹਿ ਇੱਕ ਸਿਰਫ ਜਾਗਰੂਕਤਾ ਮੁਹਿੰਮ ਚਲਾਉਣ ਨਾਲ ਲੋਕਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਨਿਕਲਣ ਚ ਮਦਦ ਨਹੀਂ ਮਿਲ ਸਕਦੀ, ਠੋਸ ਕਾਰਵਾਈ ਦੀ ਲੋੜ ਹੈ। ਇਸ ਮੁੱਦੇ ਤੇ ਰਾਜਨੀਤੀ ਖੜੀ ਜਾ ਰਹੀ ਹੈ ਤੇ ਹੱਲ ਲੱਭਣ ਲਈ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਰਾਜਪਾਲ ਤੇ ਪੰਜਾਬ ਸਰਕਾਰ ਤੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ। ਉਨਾ ਕਹਿ ਕੇ ਪੰਜਾਬ ਇੱਕ ਸਰਹੱਦੀ ਸੂਬਾ ਹੈ ਤੇ ਸਰਹੱਦੋਂ ਪਾਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਹਾਕਿਆਂ ਤੋਂ ਹੋ ਰਹੀ ਹੈ ਤੇ ਇਸ ਵਿੱਚ ਕੋਈ ਵੀ ਕਮੀ ਨਹੀਂ ਆਈ ਕਿਉਂਕਿ ਪੰਜਾਬ ਦਾ 50 ਕਿਲੋਮੀਟਰ ਦਾ ਸਰਹੱਦੀ ਖੇਤਰ ਕੇਂਦਰ ਸਰਕਾਰ ਦੇ ਕੰਟਰੋਲ ਹੇਠ ਹੈ। ਕੀ ਅੱਜ ਤੁਸੀਂ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ? ਕੱਲ ਰਾਤ ਹੀ ਮੇਰੇ ਮਨ ਚ ਆਇਆ ਕਿ ਪ੍ਰੈਸ ਕਾਨਫਰੰਸ ਬਹੁਤ ਜ਼ਰੂਰੀ ਹੈ। ਕਾਰਨ ਕਿ ਗਵਰਨਰ ਸਾਹਿਬ ਨੇ ਇੱਕ ਪਦ ਯਾਤਰਾ ਅਗੇਂਸਟ ਡਰੱਗਸ ਅੰਚਾਲੂ ਕਰਨੀ ਸੀ ਸ਼ੁਰੂ ਕਰਨੀ ਸੀ ਉਹਦੇ ਲਈ ਉਹਨਾਂ ਨੇ ਮੇਰੇ ਖਾਲਾ ਸਾਰੇ ਐਮਐਲਏਜ਼ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਲਿਖਿਆ ਕਿਉਂਕਿ ਮੈਨੂੰ ਵੀ ਆਈ ਹੈ ਚਿੱਠੀ ਕਿ ਆਈ ਸ਼ੁੱਡ ਜੁਆਇਨ ਮੈਂ ਦੇਖਿਆ ਮੈਂ ਕਿ ਵੀ 6 ਮਹੀਨੇ ਪਹਿਲਾਂ ਵੀ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ ਤਾਈ ਗਵਰਨਰ ਸਾਹਿਬ ਨੇ ਇਹ ਪਾਦੀ ਯਾਤਰਾ ਕੀਤੀ ਸੀ ਔਰ ਪਦਿਆਤਰਾ ਤਾਂ ਅਵੇਰਨੈਸ ਦੇ ਸਕਦੇ ਆਂ ਕਿ ਡਰਗ ਦੇ ਡਰਗਸ ਆ ਸਾਨੂੰ ਚਿੰਤਾ ਆ ਲੇਕਿਨ ਕਰਨਾ ਕੀਆ ਸੋਲੂਸ਼ਨ ਸੋਲਿਡ ਹਾਲੇ ਤੱਕ ਕਿਸੇ ਨੇ ਨਹੀਂ ਦਿੱਤਾ ਇਹ ਕੋਈ ਓਵਰਨਾਈਟ ਡਰਗਸ ਨਹੀਂ ਆਈ ਪੰਜਾਬ ਚ ਇਹ 14 ਚ ਫੜੀ ਗਈ 14 ਤੋਂ ਪਹਿਲਾਂ ਵੀ ਉਹਦੇ ਬਾਅਦ ਸਰਕਾਰਾਂ ਆਕਾਲੀ ਦਲ ਦੀਆਂ ਸੀਆਂ ਹੇ ਸਰਕਾਰ ਕਾਂਗਰਸ ਦੀ ਵੀ ਸੀ ਤੇ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਆਰ ਆਮ ਆਦਮੀ ਪਾਰਟੀ ਨੇ بڑے بڑے ਕਲੇਮਸ ਕੀਤੇ ਸੀਗੇ ਡਿਊਰਿੰਗ ਪੋਲਸ ਕਿ ਵੀ ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਸੀ 4 ਮਹੀਨੇ ਅਜ ਮੈਂ ਡਰਗ ਖਤਮ ਕਰ ਦੂੰਗਾ ਉਹਦੇ ਬਾਅਦ ਬਹੁਤ ساری ਜਗ੍ਹਾ ਗੱਲਾਂ ਬਾਤਾਂ ਹੋਈਆਂ ਔਰ ਸਾਰ ਨੂੰ ਮਾੜੀ ਗੱਲ ਜਿਹੜੀ ਮੈਂ ਸਮਝਦਾ ਕਿ ਸਾਰੇ ਪੰਜਾਬ ਦੇ ਬੱਚੇ ਇਕੱਠੇ ਕਰਕੇ ਹਰਮੰਦਰ ਸਾਹਿਬ ਦੇ ਵਿੱਚ ਪੁਲਿਸ ਦੇ ਨਾਲ ਉੱਥੇ ਕਮਿਟ ਕਰਨਾ ਕਿ ਮੈਂ ਡਰਗ ਖਤਮ ਕਰੂੰਗਾ ਇਹ ਤੋਂ ਪਹਿਲਾਂ ਵੀ ਬਹੁਤ ਕੁਝ ਹੋਇਆ ਓਦੇ ਬਾਅਦ ਵੀ ਬੜਾ ਕੁਝ ਹੋਇਆ ਲੇਕਿਨ ਹੋਇਆ ਕੁਝ ਨਹੀਂ ਡਰਗ ਜਿਉਂ ਦੀ ਤਿਉਂ ਆ ਔਰ ਕੇਜਰੀਵਾਲ ਸਾਹਿਬ ਨੇ ਇਹ ਕਾਸੀ ਜੇ ਸਰਕਾਰ ਚਾਹੇ ਸਰਕਾਰ ਖੁਦ ਮਿਲਿਓ ਨਾ ਹੋਵੇ ਤੇ ਡਰੱਗ ਬੰਦ ਹੋ ਸਕਦੀ ਆ ਇੱਕ ਔਖਾ ਕੰਮ ਨਹੀਂ ਤਿੰਨ ਚੋ ਮਹੀਨਿਆਂ ਚ ਕਰ ਦਾਂਗੇ ਖਤਮ ਲੇਕਿਨ ਆ 4 ਸਾਲ ਹੋ ਗਏ ਪੰਜਾਬ ਸਰਕਾਰ ਡਰੱਗਸ ਦੇ ਮੁੱਦੇ ਤੇ ਬੁਰੀ ਤਰ੍ਹਾਂ ਫੇਲ ਹੈ ਡਰੱਗਸ ਇਜ਼ ਰਿਲੇਟਡ ਟੂ ਕ੍ਰਾਈਮ ਆਲਸੋ ਆਲ ਨਾਟ ਕਮ ਆਨ ਟੂ ਦੀ ਕ੍ਰਾਈਮ ਬਟ ਅਜ ਸਿਰਫ ਡਰੱਗਸ ਦੀ ਗੱਲ ਕਰਨੀ ਚਾਹੁੰਨਾ ਮੈਂ ਔਰ 2021 ਚ 15 ਕਿਲੋਮੀਟਰ ਦਾ ਜਿਹੜਾ ਏਰੀਆ ਸੀਗਾ ਨਾ ਬਾਰਡਰ ਸਾਡਾ 550 ਕੁਛ 550 ਕਿਲੋਮੀਟਰ ਦਾ ਜਿਹੜਾ ਬਾਰਡਰ ਆ ਉਹਦਾ 15 ਕਿਲੋਮੀਟਰ ਦਾ ਏਰੀਆ ਵਾਸ ਅੰਡਰ ਸੈਂਟਰਲ ਫੋਰਸਸ ਦੇ ਵਰ ਰਿਸਪੋਨਸਿਬਲ ਫਾਰ ਇਟ ਉਹਦੇ ਬਾਅਦ ਕੀ ਹੋਇਆ ਕਿ ਕਮਨਟ ਨੇ 21 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਨਹੀਂ ਇਸ ਏਰੀਏ ਨੂੰ 15 ਤੋਂ ਵਧਾ ਕੇ 50 ਕਿਲੋਮੀਟਰ ਕਰ ਦੇਣਾ ਕਿਉਂਕਿ ਇੱਥੇ ਪਾਕਿਸਤ੍ਰੋਸ ਬਾਰਡਰ ਇਨਫਿਲਟ੍ਰੇਸ਼ਨ ਕਹਿ ਦਿਓ ਨਾਟ ਫਿਜ਼ਿਕਲੀ ਬਟ ਥਰੂ ਡਰੋਨਸ ਥਰੂ ਥਿਸ ਉਹਨਾਂ ਖਦ ਖਦਸਾ ਦੀ ਉਹ ਕੰਟਰੋਲ ਉਹਨਾਂ ਨੇ 50 ਕਿਲੋਮੀਟਰ ਦਾ ਲੈ ਲਿਆ ਵੀ ਲੈ ਲਿਆ ਲੇਕਿਨ ਅੱਜ 2025 ਦੇ ਵਿੱਚ ਅਗਰ ਤੁਸੀਂ ਦੇਖੋ ਤਾਂ ਬੀਐਸਐਫ ਨੇ 367 ਕਿਲੋ ਹਿਰੋਇਨ ਫੜੀ 272 ਡਰੋਨਸ ਆਏ 1 ਸਾਲ ਦੇ ਅੰਦਰ ਅੰਦਰ ਇਹਦੇ ਅਕਾਉਂਟਡ ਫॉर ਆ ਮੇਬੀ 2% ਮੇਬੀ 5% ਮੇਬੀ 10% ਫੜਿਆ ਗਿਆ ਬਾਕੀ ਦੇ 90% ਦਾ ਜ਼ਿੰਮੇਵਾਰ ਕੌਣ ਆ ਉਹ 50 ਕਿਲੋਮੀਟਰ ਦਾ ਜ਼ਿੰਮੇਵਾਰ ਫਿਰ 2 ਟਨ ਹਿਰੋਇਨ ਪੰਜਾਬ ਪੁਲਿਸ ਨੇ 2025 ਫੜੀ 2 ਟਨ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਉਹਨਾਂ ਨੇ ਵੈਪਨ ਫੜੇ 620 ਅੱਜ ਪੰਜਾਬ ਦੇ ਵਿੱਚ ਜੋ ਖਬਰਾਂ 'ਚ ਦੇਖੀ ਦਾ ਜੋ ਸੋਸ਼ਲ ਮੀਡੀਆ 'ਤੇ ਸਾਨੂੰ ਪਤਾ ਲੱਗਦਾ ਤੇ ਪੁਲਿਸ ਖੁਦ ਕਲੇਮ ਕਰੇ ਪੁਲਿਸ ਦੇ ਕਲੇਮ ਆ ਕਿ ਅਸੀਂ ਇਹਨਾਂ ਫੜ ਲਿਆ ਤੇ ਜਿਹੜਾ ਫੜਿਆ ਨਹੀਂ ਗਿਆ ਉਹਦਾ ਜ਼ਿੰਮੇਵਾਰ ਕੌਣ ਹੈ ਉਹਨਾਂ ਗੱਲ ਆ ਕਿ ਪਈ Rajasthan aur Gujarat ਉਹਨਾਂ ਦਾ ਵੀ ਬਾਰਡਰ ਲੱਗਦਾ ਉਥੇ ਡਰੋਨ ਕਿਉਂ ਨਹੀਂ ਆ ਰਹੇ ਇਹ ਦੇਖਣ ਦੀ ਲੋੜ ਹੈ ਚਿੰਤਾ ਦੀ ਲੋੜ ਹੈ ਐਂਡ ਹੂ ਇਜ਼ ਰਿਸਪੌਂਸੀਬਲ ਪਾਕਿਸਤਾਨ ਨੇ ਜੇ ਡਰੱਗ ਭੇਜਣੀ ਆ ਵੈਪਨ ਭੇਜਣੇ ਨੇ ਤੇ ਪੰਜਾਬ ਰਾਹੀਂ ਕਿਉਂ ਵਾਈ ਨਾ ਥਰੂ Rajasthan what about Gujarat why only drones ਵਾਟ ਅਬਾਊਟ ਸ਼ਿਪਸ ਵਾਟ ਅਬਾਊਟ ਬੋਟਸ ਤੇ ਕਿਵੇਂ ਇਹ ਸਾਰਾ ਸਾਡੇ ਪੰਜਾਬ ਚ ਆ ਰਿਹਾ ਦੇਖੋ ਇਹਦੇ ਤੇ ਗੰਭੀਰਤਾ ਦੇਖੋ ਜਿੱਥੇ ਜ਼ਿੰਮੇਵਾਰੀ ਅੱਜ ਆਪਾਂ ਮੈਂ ਹੀ ਕਿਹਾ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਜ਼ਿੰਮੇਵਾਰ ਨੇ ਐਟ ਦੀ ਸੇਮ ਟਾਈਮ ਹਾਊ ਕੈਨ ਦੀ ਗਵਰਨਮੈਂਟ ਆਫ ਇੰਡੀਆ ਸ਼ਾਇ ਅਵੇ ਫਰਮ ਦੀ ਰਿਸਪੋਨਸਿਬਿਲਟੀ ਰਿਸਪੋਨਸਿਬਿਲਟੀ ਲੈਣ ਲੇਕਿਨ ਰਿਸਪੋਨਸਿਬਿਲਟੀ ਲੈਣਾ ਪੈਦਯਾਤਰਾ ਕਰ ਦੇਣੀ ਇਹ ਹੱਲ ਨਹੀਂ ਆ ਇੱਕ ਅੱਛੀ ਬਾਤ ਹੈ 15 ਸਾਲ ਪਹਿਲਾਂ ਤੋਂ ਪੈਦਯਾਤਰਾ ਚਾਹੀਦੀ ਸੀ ਫਿਟਨੈਸ ਇਟ ਇਜ਼ 15 ਇਅਰਸ ਲੇਟ ਵੀ ਆਰ ਲੇਟ ਬਾਈ 15 ਇਅਰਸ ਹੁਣ ਸੋਲੂਸ਼ਨ ਕੀ ਆ ਇਸ ਗੱਲ ਤੇ ਆਉਣਾ ਚਾਹੀਦਾ ਇੱਕ ਤੇ ਸੈਂਟਰਲ ਗਵਰਨਮੈਂਟ ਆਪਣਾ ਜਿਹੜਾ ਸੈਂਟਰਲ ਫੋਰਸੇਸ ਦਾ 50 ਕਿਲੋਮੀਟਰ ਦਾ ਕਮਿਟਿਡ ਏਰੀਆ ਉਹਦੀ ਰਿਸਪੌਂਸਿਬਿਲਟੀ ਕਹੇ ਸਾਡੀ ਆ ਉਦੇ ਨਾਲ ਨਾਲ ਇਹ ਡਰੱਗਸ ਆ ਕਿਉਂ ਰਹੀਆਂ ਤੇ ਯੂਜ਼ ਕਿਉਂ ਕਰ ਰਹੇ ਲੋਕ ਅਨ ਅਨ ਇਮਪਲੋਇਮੈਂਟ ਇਜ਼ ਵਨ ਆਫ ਦੀ ਮੇਜਰ ਰੀਜ਼ਨਸ ਅਨ ਇਮਪਲੋਇਮੈਂਟ ਦੂਰ ਕਰਨ ਲਈ ਸਾਨੂੰ ਸੋਚਣਾ ਪਏਗਾ ਪੰਜਾਬ ਇਜ਼ ਐਟ ਦੀ ਫੈਗ ਐਂਡ ਆਫ ਦੀ ਕੰਟਰੀ ਬਿਲਕੁਲ ਪਿੱਛੇ ਆ ਕੇ ਬਾਰਡਰ ਦੇ ਨਾਲ ਪਾਕਿਸਤਾਨ ਦੇ ਬਾਰਡਰ ਅਸੀਂ ਸੀਲ ਕਰ ਦਿੱਤੇ ਜਿਹੜਾ ਟ੍ਰੇਡ ਮੜਾ ਮੋਟਾ ਹੁੰਦਾ ਸੀ ਉਹ ਬੰਦ ਹੋ ਗਿਆ ਬਿਲਕੁਲ ਬੰਦ ਆ ਅੱਜ ਵਪਾਰ ਨਹੀਂ ਹੋ ਰਿਹਾ ਔਰ ਦੂਸਰੀ ਗੱਲ ਅਗਰ ਪੰਜਾਬ ਦੇ ਵਿੱਚ ਅਸੀਂ ਡਰਗ ਖਤਮ ਕਰਨੀ ਆ ਤਾਂ এমਪਲాయਮੈਂਟ ਜਨਰੇਟ ਕਰਨੀ ਪਊ। এমਪਲాయਮੈਂਟ ਜਨਰੇਟ ਕਰਨੀ ਆ ਤੇ ਇੰਡਸਟਰੀ ਹੋਣੀ ਚਾਹੀਦੀ ਆ। ਪੰਜਾਬ 2000 ਕਿਲੋਮੀਟਰ ਔਟ ਤੋਂ ਦੂਰ ਆ ਫਰੇਟ ਮਾਰ ਜਾਂਦਾ। ਸੋ ਸਾਨੂੰ ਕੋਈ ਨਾ ਕੋਈ ਇਨਸੈਂਟਿਵ ਬਾਹਰ ਸਰਕਾਰ ਨੂੰ ਦੇਣਾ ਚਾਹੀਦਾ। ਔਰ ਉਹ ਇਨਸੈਂਟਿਵ ਜਿਨ੍ਹਾਂ ਦੇ ਨਾਲ ਸਾਰਾ ਜੁੜਿਆ ਹੋਵੇ ਸਾਡੀ ਗਰੋਥ ਜੇ ਗਰੋਥ ਹੋਊਗੀ ਤਾਂ ਤਾਂ এমਪਲੋਇਮੈਂਟ ਮਿਲੂਗੀ ਤਾਂ ਅਸੀਂ ਡਰਕ ਦੀ ਗੱਲ ਕਰ ਸਕਦੇ ਆ ਸੋ ਮੈਂ ਪਰਸਨਲੀ ਰਿਸਪਾਂਸਿਬਲ ਦੋਵੇਂ ਸਰਕਾਰਾਂ ਨੂੰ ਸਮਝਦਾ ਔਰ ਮੈਂ ਗੱਲ ਕਰਨੀ ਚਾਹੁੰਨਾ ਅਗੇਨ ਧਰਮ ਨਾਲ ਜੁੜੀ ਹੋਆ ਬਟ ਧਰਮ ਕੋਈ ਖੱਡੀ ਸਿੱਖਾਂ ਦੇ ਨਾਲ ਨਹੀਂ ਜੁੜੀ ਹੋਇਆ ਦੇਖੋ ਬਾਬੇ ਨਾਨਕ ਜੀ ਦਾ प्रकाश दहड़ा ਆਪਾਂ 550ਵੇਂ ਸਾਲਾ ਮਨਾਇਆ ਸਰਕਾਰ ਨੇ ਪੈਸੇ ਦਿੱਤੇ ਦਿਲ ਖੋਲ ਕੇ ਪੈਸੇ ਦਿੱਤੇ ਬਟ ਯਾਰ ਬਾਬਾ ਨਾਨਕ ਜੀ ਸ਼ੁਰੂਆਤ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਹਿੰਦ ਦੀ ਚਾਦਰ ਕਹਿੰਦੇ ਅਸੀਂ ਤੇ ਉੱਥੇ ਸਾਡੀ ਸੂਬਾ ਸਰਕਾਰ ਵੀ ਫੇਲ ਹੋਈ ਆ ਆਨੰਦਪੁਰ ਸਾਹਿਬ ਦੇ ਵਿੱਚ ਅਸੀਂ ਸੈਸ਼ਨ ਬੁਲਾਇਆ ਲੇਕਿਨ 550ਵੇਂ ਸਾਲ 'ਚ ਅਸੀਂ ਕੁਝ ਨਾ ਕੁਝ ਤਾਂ ਮੰਗਿਆ ਆਪਣੇ ਸੂਬੇ ਦੇ ਇੱਥੇ ਦੱਸੋ ਉਸ ਵੇ ਸੈਸ਼ਨ ਕਰਉਣ ਦੇ ਸਰਕਾਰ ਨੇ ਸੂਬੇ ਤੋਂ ਭਾਰਤ ਸਰਕਾਰ ਤੋਂ ਕੁਝ ਮੰਗਿਆ ਵੀ ਸ਼ੁੱਡ ਹੈ ਹਾਸਟ ਫੋਰ ਦੀ ਇੰਡਸਟਰੀਅਲ ਇਨਸੈਂਟਿਵ ਔਨ ਡੋਨਰ ਬੇਸਿਸ ਡਵੈਲਪਮੈਂਟ ਆਫ ਨਾਰਥ ਈਸਟਰਨ ਰੀਜਨ ਜਿਹੜਾ ਮੇਰੀ ਬੜੀ ਬੜੀ ਪੁਰਾਣੀ ਸੋਚ ਆ ਕਿ ਭਾਈ ਕੀ ਇਸ ਰੀਜਨ ਦੀ ਬਾਰਡਰ ਹੈ ਸਾਡਾ ਅਪਲ ਤੇ ਸਾਰੇ ਪੰਜਾਬ ਨੂੰ ਦੇ ਉਹ ਪੰਜਾਬ ਨੂੰ ਸਾਰਿਆਂ ਨੂੰ ਦੇਣ ਤੁਹਾਨੂੰ ਕੋ ਪੱਤੀ ਹੈ ਤੇ ਖਾਲੀ ਬਾਰਡਰ ਦੇ 50 ਕਿਲੋਮੀਟਰ ਨੂੰ ਦੇ ਦਿਓ ਦੇਖੋ 10% ਆਫ ਦੀ ਬਜਟ ਅਲੋਕੇਸ਼ਨ ਇਜ਼ ਸਪੈਂਡ ਔਨ ਡੋਨਰ ਸਟੇਟਸ ਸੋ ਉਹ ਸਟੇਟਸ ਸਾਡੇ ਪੰਜਾਬ ਨੂੰ ਮਿਲਣਾ ਚਾਹੀਦਾ ਤੁਸੀਂ ਖੁਦ ਮੰਨ ਰਹੇ ਹੋ ਡਰੋਨ ਆ ਰਹੇ ਤੁਸੀਂ ਖੁਦ ਮੰਨ ਰਹੇ ਹੋ ਇੱਥੇ ਡਰੱਗ ਗਾਰੀਆਂ ਤੁਸੀਂ ਖੁਦ ਮੰਨ ਰਹੇ ਹੋ ਕਿ ਵੈਪਨ ਆ ਰਿਹਾ ਤੁਸੀਂ ਮੰਨਦੇ ਹੋ ਡਿਸਟਰਬੈਂਸ ਹੈ ਤੇ ਲੋਕ ਉਹ ਨਾ ਹਾਲਾਤਾਂ ਦੇ ਵਿੱਚ ਰਾਕਟ ਆਉਂਦੇ ਤਾਂ ਜੀਂਦੇ ਆ ਤੇ ਸਭ ਤੋਂ ਖਤਰਾ ਪੰਜਾਬ ਨੂੰ ਆ ਸੋ ਮੈਂ ਸਮਝਦਾ ਕਿ ਗਵਰਨਰ ਸਾਹਿਬ ਦਾ ਰੋਲ ਅੱਜ ਇਹ ਬੰਦਾ ਕਿ ਜਿੱਥੇ ਕਮੀਆਂ ਸੂਬਾ ਸਰਕਾਰ ਦੀਆਂ ਹੀ ਇਸ ਦੀ ਰਿਪਰੈਜ਼ੈਂਟੇਟਿਵ ਆਫ ਦੀ ਗਵਰਨਮੈਂਟ ਆਫ ਇੰਡੀਆ ਥਰੂ ਦੀ ਪ੍ਰੈਜ਼ੀਡੈਂਟ ਠੀਕ ਹੈ ਸੋ ਹੀ ਸ਼ੁੱਡ ਟੇਕ ਨੋਟ ਆਫ ਆਲ ਥੀਸ ਥਿੰਗਸ ਐਂਡ ਪੁੱਲ ਅਪ ਦੀ ਸਟੇਟ ਗਵਰਨਮੈਂਟ ਐਂਡ ਐਟ ਦੀ ਸੇਮ ਟਾਈਮ ਹੀ ਸ਼ੁੱਡ ਪ੍ਰੈਜ਼ెంట్ ਅ ਕੇਸ ਰਿਪਰੈਜ਼ੈਂਟ ਪੰਜਾਬ ਐਜ਼ ਅ ਗਵਰਨਰ ਐਂਡ ਆਸ ਗਵਰਨਮੈਂਟ ਆਫ ਇੰਡੀਆ ਕਿ ਸਾਡੀਆਂ ਡਿਮਾਂਡਸ ਐਗਰੀਕਲਚਰ ਸੈਕਟਰ ਚ ਆ ਨੇ ਇੰਪਲॉयਮੈਂਟ ਜਨਰੇਟ ਕਰਨ ਲਈ ਇੰਡਸਟਰੀ ਦੀ ਲੋੜ ਹੈ ਬਾਰਡਰ ਸਟੇਟ ਹੈ 50 ਕਿਲੋਮੀਟਰ ਦੀ ਰਿਸਪੌਂਸਿਬਿਲਟੀ ਤੁਹਾਡੀ ਆ ਉੱਥੇ ਇਨਸੈਂਟਿਵ ਦਿਓ ਤਾਂ ਕਿ ਇੰਡਸਟਰੀਲਾਈਜੇਸ਼ਨ ਹੋਵੇ ਪੰਜਾਬ ਦੀ ਕੁਝ ਸਮੱਸਿਆ ਤਾਂ ਹੱਲ ਹੋਊਗੀ ਮੈਂ ਅਜੇ ਤੁਹਾਡੇ ਰਾਹੀਂ ਇਹ ਗੁਰੂ ਸਰਬਤ ਇਹ ਪਹੁੰਚਾਉਣਾ ਚਾਹੁੰਦਾ ਤੇ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ ਗੁਰੂ ਸਰਬਤ ਦੇ ਖਿਲਾਫ ਨਸ਼ੇ ਦੇ ਖਿਲਾਫ ਦਾਵਾ ਵੀ ਕੀਤਾ ਜਾ ਰਿਹਾ ਹੈ ਕਿ 5000 ਉਹਨਾਂ ਨੇ ਇਸ ਦੇ ਖੰਨੇ ਨੇ ਨਸ਼ਾ ਤਸਕਰ ਜਿਹੜੇ ਉਹਨਾਂ ਤੋਂ ਕੇਂਦਰ ਸੀ ਕਾਰਵਾਈ ਕਰ ਰਿਹਾ ਹੈ ਕਿਵੇਂ ਦੇਖੀਏ ਇਹਦੇ ਤੇ ਨੈਕਸਟ ਵੀਕ ਮੈਂ ਰੱਖਾਂਗਾ ਤੁਹਾਡੇ ਨਾਲ ਗੱਲ ਕਰਾਂਗਾ ਕਿਉਂਕਿ ਆ ਡਾਈਲੂਟ ਹੋ ਜਾਣਾ ਜੇ ਮੈਂ ਸਾਰੀਆਂ ਗੱਲਾਂ ਕਰਨਾ ਪਿਆ ਨਾ ਜਿਹੜਾ ਤੁਸੀਂ 2000 ਦਿਨੋ ਦੀ ਦੱਸ ਕੇ ਤਾ ਇਟਸ ਬਾਈ ਪੰਜਾਬ ਕੁਝ ਜਿਹੜਾ ਸਟੇਟ ਦੇ ਵਿੱਚੋਂ ਸਟੇਟ ਦੇ ਵਿੱਚ 2 ਟਨ ਪੰਜਾਬ ਪੁਲਿਸ ਨੇ ਫੜਿਆ ਨਸ਼ਾ ਇਹ ਤਾਂ ਬਾਰਡਰ ਤੋਂ ਬਾਰਡਰ ਬਾਰਡਰ ਤੋਂ ਪਹਿਲਾਂ ਤਾਂ ਬਾਰਡਰ ਤੋਂ ਟੱਪਿਆ ਬੀਐਸਐਫ ਤੋਂ ਫਿਰ ਸਟੇਟ ਚ ਆ ਗਿਆ ਬੀਐਸਐਫ ਕਹਿੰਦੀ ਸੀ 300 ਕਿ 367 ਕਿਲੋ ਫੜਿਆ 272 ਡਰੋਨ ਆਏ ਤੇ ਉਹ ਤਾਂ that is ਰਿਕਵਰੀ ਆਫ ਪੰਜਾਬ ਪੁਲਿਸ ਮੋਰ than ਬੀਐਸਐਫ ਇਟ ਇਜ਼ 6 ਟਾਈਮ ਹਾਂ ਜੀ ਉਹਨਾਂ ਦੀ ਉਹਨਾਂ ਦੀ ਰਿਕਵਰੀ ਵਧਿਆ ਔਰ ਪੰਜਾਬ ਪੁਲਿਸ ਵੀ ਸਾਰਾ ਧੋਣਾ ਨਿਕਵਰ ਕਰ ਰਹੀ ਆ ਜਿਹੜਾ ਨੈਟਵਰਕ ਹੈ ਡਿਸਟ੍ਰਿਬਿਊਸ਼ਨ ਦਾ ਉਹਦੀ ਕੋਈ ਗੱਲ ਹੀ ਨਹੀਂ ਕਰਦਾ ਔਰ ਬੜਾ ਸੋਖਾ ਜਿਹਾ ਕੰਮ ਆ ਹੁਣ ਥੋੜੀ ਜਿਹੀ ਟਰੱਕ ਦੀ ਗੱਲ ਕਰਾਂਗੇ ਤੇ ਜਿਹੜੇ ਅੱਜ ਤੋਂ 10 ਸਾਲ 15 ਸਾਲ ਪਹਿਲਾਂ ਨਸ਼ਿਆਂ ਦੇ ਅੰਦਰ ਜਾਂਦੇ ਰਹੇ ਉਹਨਾਂ ਚੋਂ ਤੇ ਲੈ ਕੇ ਦੁਬਾਰਾ ਉਹਨੂੰ ਠੋਕੇ ਅੰਦਰ ਫਿਰ ਦੇ ਦੇਣਗੇ ਹੁਣ ਤਾਂ ਆਇਆ ਦਿਸ ਇਸ ਨੋਟ ਦੀ ਸੋਲੂਸ਼ਨ ਇਹ ਆਪਰੇਸ਼ਨ ਤੋਂ ਦੂਰ ਤੋਂ ਬਾਅਦ ਇਸ ਬਾਰਡਰ ਤੋਂ 400 ਮੀਟਰ ਜ਼ਿਆਦਾ ਵੈਪਨ ਨਹੀਂ ਬਿਲਕੁਲ ਹੁੰਦਾ ਚਾਹੀਦਾ 22 ਹਾਂ ਉਹ ਮੇਰੇ ਕੋਲ ਇੱਕ ਜਗ੍ਹਾ ਜਿੱਥੇ ਲਕੀਰ ਬਾਇਦਾ ਮੰਦ ਹੋ ਰਿਹਾ ਉਹ ਵੀ ਆਫੀਸ਼ੀਅਲ ਸਟੇਜ ਉਨਾ ਮੈਂ ਉਹ ਡਿਲੀਟ ਉਧਰ ਕ੍ਰਾਈਮਲ ਨੂੰ ਨਹੀਂ ਜਾਣਾ ਚਾਹੁੰਦਾ ਅੱਜ ਮੈਂ ਸਿਰਫ ਗਵਰਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪਾਦ ਯਾਤਰਾ ਨਾਲ ਕੁਝ ਨਹੀਂ ਹੋਣਾ ਬੜੀ ਅੱਛੀ ਗੱਲ ਹੈ ਤੁਸੀਂ ਕੀਤੀ ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ ਤੁਸੀਂ ਮਾ ਮੈਮੋ ਪਾੜੇ ਅਗੇਸ਼ਟ ਬੋਲ ਵੀ ਨਹੀਂ ਸਕਦੇ ਲੇਕਿਨ ਆਪਣੀ ਗੱਲ ਤੇ ਰੱਖ ਸਕਦੇ ਆ ਨਾ ਮੈਂ ਬੇਨਤੀ ਕਰ ਰਿਹਾ ਕਿ ਦੋਨਾਂ ਨੂੰ ਖਿਚੋ ਜੋ ਕਮ ਸੂਬਾ ਸਰਕਾਰ ਦਾ ਉਹਨੂੰ ਮੋਨੀਟਰ ਕਰੋ ਜੋ ਚੀਜ਼ਾਂ ਭਾਰਤ ਸਰਕਾਰ ਤੋਂ ਸੂਬੇ ਨੂੰ ਚਾਹੀਦੀਆਂ ਉਹਦੇ ਚ ਆਪਣਾ ਰੋਲ ਅਦਾ ਕਰੋ ਜੌਬ ਤਾਂ ਆਪਣੀ ਇਹ ਹੈ ਆ ਸੂਬਾ ਸਰਕਾਰ ਦੇ ਵੱਲੋਂ ਸਰ ਜਿੰਨਾ ਐਕਸ਼ਨ ਕਿਤੇ ਵੀ ਕੀਤਾ ਗਿਆ ਬਡੋਰਡਰਸ ਲਾਇਏ ਗਏ ਨੇ ਨਛਾ ਤਸਕਰਾਂ ਦੇ ਘਰਾਂ ਤੇ ਲੱਗਦਾ ਕੋਈ ਫਰਕ ਪਿਆ ਦੇਖੋ ਉਹ ਜਿਹੜੇ ਬਲਡੋਜ਼ਰ ਚਲਾਏ ਗਏ ਉਹ ਇਲਲੀਗਲ ਕੰਸਟਰਕਸ਼ਨ ਤੇ ਚਲਾਏ ਗਏ ਆ ਇਹ ਟਾਈਮ ਐਂਡ ਅਗੇਨ ਇਹ ਗੱਲਾਂ ਮੇਰੇ ਤੋਂ ਪਹਿਲਾਂ ਹੋਰ ਸਿਆਸਤਦਾਨਾਂ ਨੇ ਵੀ ਕੀਤੀਆਂ ਹੋਣਗੀਆਂ ਹਾਂਜੀ ਉਹ ਅੱਜ ਅਧਿਆਤਰਾ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢिलो ਵੀਰ ਬਾਦਲ ਅਕਸ਼ੀ ਸ਼ਰਮਾ ਇਹ ਵੀ ਸਾਰੇ ਸ਼ਾਮਲ ਹੋਏ ਤੋਂ ਲੱਗ ਰਿਹਾ ਕਿ ਜਿਹੜੀ ਇਹ ਯਾਤਰਾ ਕਰਦੇ ਟੂਪਿਕਲ ਮੈਸੇਜ ਦੇਣਾ ਚਾਹੁੰਦੇ ਭਈ ਜਦੋਂ ਬਾਬਾ ਗੁਰਿੰਦਰ ਸਿੰਘ ਜੀ ਨੂੰ ਛੱਡ ਕੇ ਬਾਕੀਆਂ ਦੀ ਮੈਂ ਗੱਲ ਕਰਨੀ ਚਾਹਣਾ ਕਿਉਂਕਿ ਉਹ ਇੱਕ ਸੰਸਥਾ ਦੇ ਨਾਲ ਬੜੀ ਵੱਡੀ ਦੇ ਨਾਲ ਜੁੜੇ ਨੇ ਜਿਹੜੀ ਧਾਰਮਿਕ ਆ ਤੇ ਉਹ politcal ਸੁਖਵੀਰ ਸਿੰਘ ਬਾਦਲ ਤੇ ਦੂਜੇ ਜਿਨ੍ਹਾਂ ਤੇ ਤੁਸੀਂ ਨਾਮ ਲਏ ਆ ਕੁਝ ਬੰਦੇ ਨੇ politcal ਜਿਹੜੇ ਜੁਆਇਨ ਕੀਤੇ ਗੋਰਨ ਸਾਹਿਬ ਸਰਦਾ ਸਾਨੂੰ ਵੀ ਆਇਆ ਸੀ ਮੇਰੀ ਜ਼ਮੀਰ ਨੇ ਲਾਉਣੀ ਕਿ ਯਾਰ ਜਿਹੜੀ ਗੱਲ 15 ਸਾਲ ਪਹਿਲਾਂ ਕਰਨੀ ਸੀ ਉਹ ਅੱਜ ਅੱਜ ਕਰਨ ਦੇ ਇਹਦਾ ਫਾਇਦਾ ਕੀ ਬਾਬਾ ਜੀ ਬਾਰੇ ਮੈਂ ਨਹੀਂ ਬੋਲ ਸਕਦਾ ਕੁਝ ਪਰ ਅਨਸਬਧ ਯਾਤਰਾ ਜਿਹੜੀ ਇਹ ਗਵਰਨਰ ਤੋਂ ਵੀ ਨਿਕਲੀ ਸੀਗੀ ਗਵਰਨਰ ਸਾਹਿਬ ਨੂੰ ਲੱਗਦਾ ਇਹ ਗਵਰਨਰ ਸਾਹਿਬ ਤਾਂ ਪਹਿਲਾਂ ਵੀ 6 ਮਹੀਨੇ ਪਹਿਲਾਂ ਕੱਢ ਚੁੱਕੇ ਆ ਉਸ ਯਾਤਰਾ ਦਾ ਫਾਇਦਾ ਦੱਸ ਦੇਣ ਜਨਤਾ ਨੂੰ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਇਹ ਜੋ ਮਈਰ ਵਾਲੀ ਪਾਦ ਯਾਤਰਾ ਕਰ ਲਈ ਐਕਚੁਅਲੀ ਇੱਥੇ ਵੀ ਮੈਂ ਕਿਹਾ ਉਹ ਬਲੈਕ ਦੇ ਬੈਂਜੋ ਕੰਮੀ ਰਿਜਰਵ ਪਾਸੇ ਜਿਹੜੇ ਅਥਾਰਟੀਆਂ ਇੰਕਲੂਡ ਕਰਦੇ ਨੇ ਜਿਆ ਸਰਟ ਜਿਹੜੇ ਲਿਵਰ ਕਰਦੇ ਨੇ ਪੂਰਵੀ ਘਰ ਆਮਨ ਦੀ ਉਹਦੀ ਸਪਾਸਟਿਟੀ ਬਹੁਤ ਟੈਗਰ ਰਹੂਗੀ ਕਿ ਇਹ ਉਹ ਵੀ ਤੋਂ ਰਿਫਲੈਕਟ ਕਰਦੇ ਕਿ ਟਾਈਮ ਸਿਰਫ ਅਵੇਅਰ ਵਾਸਤੇ ਲਿਆ ਰਹੇ ਹੈ ਇਸੇ ਤੇ ਸਭ ਤੋਂ ਤਾਂ ਇਹ ਬਿਲਕੁਲ ਗੱਲ ਠੀਕ ਆ ਇਹਦੇ ਚ ਕੋਈ ਦੂਰ ਆਇ ਨਹੀਂ ਕਿ ਸਮੇਂ ਸਮੇਂ ਦੇ ਉੱਤੇ ਸਰਕਾਰਾਂ ਆ ਲੋਕਾਂ ਦੀ ਟੈਨਸ਼ਨ ਡਿਵਰਟ ਕਰਨੀ ਹੋਰ ਹੀ ਮੁੱਦੇ ਚੱਕ ਦੇਣੀ ਆ ਉਹ ਗਵਰਨਰ ਸਾਹਿਬ ਨੂੰ ਵੀ ਸ਼ਾਇਦ ਮੇਰੇ ਖਿਆਲ ਨਾਲ ਇਲਮਪੂਰੀ ਆ ਕਿ ਪਦ ਯਾਤਰਾ ਦੇ ਨਾਲ ਡਰਗ ਤੇ ਡਰਗ ਨਹੀਂ ਰੁਕਣੀ ਲੇਕਿਨ ਲੋਕਾਂ ਨੂੰ ਦਿਖੇ ਕਿ ਅਸੀਂ ਕੁਝ ਕਰ ਰਹੇ ਆ ਜਿਹੜਾ ਜੌਬ ਮੁੱਖ ਮੰਤਰੀ ਦਾ ਜਾਂ ਪ੍ਰਧਾਨ ਮੰਤਰੀ ਦਾ ਜਾਂ ਹੋਮ ਮਿਨਿਸਟਰੀ ਦਾ ਉਹਦੇ ਤੋਂ ਦੇਖੋ ਲੋਕ ਹੁਣ ਇਹ ਇਹ ਗੇਮ ਹੋ ਗਈ ਕੀ ਕਰ ਕੌਣ ਕੀ ਕਰ ਰਿਹਾ ਹਣ ਪੜੀ ਹਾਤਰਾ ਨੇ ਤਾਂ ਪੱਕੀ ਗੱਲ ਆ ਮੇਰਾ ਦਿਲ ਮੰਨਦਾ ਹੁੰਦਾ ਨਾ ਕਿ ਵੀ ਇਹਦੇ ਨਾਲ ਫੈਸਲਾ ਹੋ ਜਾਦਾ ਤਾਂ ਮੈਂ ਜ਼ਰੂਰ ਜੁਆਇਨ ਕਰਦਾ ਜੀ ਰਾਜੀ ਇਸ ਫੁੱਟ ਮਾਰਚ ਦਾ ਐਕਚੁਅਲ ਕੰਟੈਕਸਟ ਪੋਲਿਟੀਕਲ ਮੈਲਗਮੇਸ਼ਨ ਨੂੰ ਲੱਗ ਰਿਹਾ ਤੁਹਾਨੂੰ ਮੈਂ ਮਤ ਪਹਿਲਾਂ ਕੁਝ ਹੋਰ ਸੀ ਜੋ ਐਕਚੁਅਲੀ ਨਹੀਂ ਸੀ ਕੋਈ ਹੋਰ ਕੁਸ਼ਨ ਮੈਂ ਲੈ ਕੇ ਨਹੀਂ ਪਰ ਹੁਣ ਉਹ ਜ਼ਿਆਦਾ ਪੋਲਿਟੀਕਲੀ ਪੋਲਿਟੀਕਲ ਪੋਲਿਟੀਕਲ ਗੱਲ ਕਰਨੀ ਚਾਹੀਦੀ ਆ گورنر ਸਾਹਿਬ ਨੂੰ ਕਰਨੀ ਚਾਹੀਦੀ ਆ ਹੀ ਸ਼ੁੱਡ ਮੀਡੀਏਟ ਬਿਟਵੀਨ ਗਵਰਨਮੈਂਟ ਆਫ ਇੰਡੀਆ ਐਂਡ ਗਵਰਨਮੈਂਟ ਆਫ ਪੰਜਾਬ ਲੁੱਕ ਐਟ ਦੀ ਪ੍ਰੋਬਲਮਸ ਐਦਾ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਸਕੂਲਾਂ ਚ ਮੈਂ ਕਹਿ ਰਿਹਾ ਕਿ ਇਸ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਨਸ਼ਾ ਲੋਕਾਂ ਨੇ ਜਿਹੜਾ ਛੱਡਣਾ ਜਦ ਤੇ ਇੰਪਲੋਇਮੈਂਟ ਦੇ ਸੀ ਸਾਧਨ ਨਹੀਂ ਕਰਦੇ ਉਹਨਾਂ ਦਾ ਇਲਾਜ ਦੀ ਗੱਲ ਨਹੀਂ ਹੁੰਦੀ ਸਰਕਾਰ ਕੋ ਪੈਸੇ ਨਹੀਂ ਇਲਾਜ ਕਰਾਉਣ ਦੇ ਸੋ ਬੜੀਆਂ ਗੱਲਾਂ ਬੜਾ ਕੰਪਲਿਕੇਟਿਡ ਇਸ਼ੂ ਆ ਇਹਨੂੰ 2 ਮਿੰਟਾਂ ਚ ਨਹੀਂ ਕਿਹਾ ਜਾ ਸਕਦਾ ਵੀ ਕੰਮ ਕਰੀਏ ਜਿਹੜਾ ਗਰਾਊਂਡ ਤੇ ਹੋਵੇ ਇਹ ਗਰਾਊਂਡ ਥੋੜੀ ਨਾ ਇਹ ਤਾਂ ਖਬਰ ਬਣਨੀ ਆ ਜਸਟ ਦਾ ਆਬਜ਼ਰਵੇਸ਼ਨ ਇਹ ਰੈਲੀ ਭਾਜੀਪੀ ਦੀ ਰੈਲੀ ਲੱਗਦੀ ਆ ਲੱਖ ਨੂੰ ਕੋਈ ਪਾਧੀਆ ਤੇ ਨਾਲ ਲੱਗਣੀ ਆ ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਵੀ ਹੋਗੇ ਤੇ ਉੱਚ ਅਕਾਲੀ ਦਲ ਦੇ ਕੁਝ ਲੀਡਰ ਨਹੀਂ ਬਾਬਾ ਗੁਰਿੰਦਰ ਸਿੰਘ ਢਿਲੋਂ ਜੀ ਨੂੰ ਅਸੀਂ ਅਕਾਲੀ ਦਲ ਨਾਲ ਜਾਂ ਭਾਜੀਪੀ ਨਾਲ ਹਲੇ ਨਹੀਂ ਜੋੜ ਸਕਦੇ ਅੱਜ ਨਹੀਂ ਜੋੜ ਸਕਦੇ ਲਾਲਾ ਜੀ ਹਾਲੇ ਦੇ ਵੀ ਬੜੀ ਨਹੀਂ ਮੈਂ ਤਾਂ ਮੈਂ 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 ਕਿਦਾਂ ਜੋੜ ਸਕਦਾ ਇਹ ਇੱਕ ਸਸਤਾ ਦੇ ਗੁਰੂ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਫੋਲੋਇੰਗ ਦੇਖੋ ਮੈਨੂੰ ਬੀਜੇਪੀ ਦੇ ਲੀਡਰ ਕਾਲੀ ਕਿਉਂ ਲਿਓ ਕਾਂਗਰਸ ਨਾਲ ਵੀ ਹੋ ਸਕਦੇ ਸੀ ਉਹ ਆਮ ਆਦਮੀ ਪਾਰਟੀ ਨਾਲ ਵੀ ਹੋ ਸਕਦੇ ਉਹ ਉਹ ਮੇਰੇ ਖਿਆਲ ਨਾਲ ਬਾਬਾ ਗੁਰਿੰਦਰ ਸਿੰਘ ਜੀ ਨੇ ਜੁਆਇਨ ਕੀਤਾ ਗੁਰਨਰ ਸਾਹਿਬ ਨੂੰ ਗੁਰਨਰ ਸਾਹਿਬ ਨੇ ਪਾਈ ਹੋਣੀ ਚਿੱਠੀ ਚਿੱਠੀ ਮੈਨੂੰ ਵੀ ਪਾਈ ਲੇਕਿਨ ਮੇਰਾ ਮਨ ਨਹੀਂ ਮੰਨਿਆ ਉਹ ਤੂੰ ਜੁਆਇਨ ਕਰਨ ਦਾ ਕਿਉਂਕਿ ਇਹ ਪੰਦਰ ਯਾਤਰਾ ਹੈ ਰਾਹੀ ਅਵੇਅਰ ਕਰਨਾ ਕਿ ਡਰਗ ਹੈਗੀ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਇਹ ਤਾਂ 15 ਸਾਲ ਪਹਿਲਾਂ 20 ਸਾਲ ਪਹਿਲਾਂ ਅਵੇਅਰਨੈਸ ਚਲਣੀ ਚਾਹੀਦੀ ਸੀ ਤੇ ਅੱਜ ਅਵੇਅਰ ਕਰਨ ਵਾਲੀ ਗੱਲ ਨਹੀਂ ਅੱਜ ਤਾਂ ਸੋਲੂਸ਼ਨ ਲੱਭਣ ਦੀ ਲੋੜ ਹੈ ਨਾਲਾਂਜੀਤ ਤੁਸੀਂ ਦੀ ਵੀ ਗੱਲ ਤਾਂ ਦੇ ਤੋ ਇਹ ਹੈ ਕਿ ਜਿਹੜਾ ਬਾਰਡਰ ਹੈ ਇੱਥੇ ਸੈਂਟਰਲ ਏਜੰਸੀਆਂ ਫੇਲ ਹੈਗੀਆਂ ਪੰਜਾਬ ਦੇ ਡਰਾਉ ਬਿਲਕੁਲ 100% 100% ਇਹਦੇ ਉੱਤੇ ਗੜੀਆਂ ਸਸਤੀ ਹੋਣੀ ਚਾਹੀਦੀ ਹੈ ਬਾਟਮ ਤੇ ਨਾਟਾ ਜਿਹੜਾ ਸਪਲਾਈ ਚੇਨ ਖਤਮ ਹੋਣੀ ਜੇ ਭਾਰਤ ਸਰਕਾਰ ਚਾਹੇ ਹਾਂ ਤੇ ਚਿੜੀ ਨਹੀਂ ਬਾਰਡਰ ਤੇ ਫੜਛੀ ਉਹ ਤਾਂ ਦੇਟਕੀਆਂ ਜਿਹੜੇ ਉਹ ਵਾਹ ਗੁਜਰਾਹ ਵਾਹ ਗੁਜਰਾਤ ਇਹ ਵੀ ਹੈਗਾ ਐਂਡ ਇਹ న్యూਸ ਸੀ ਬੜੀ ਵੱਡੀ ਮੈਂ ਤਾਂ ਪਹਿਲਾਂ ਖੁਦ ਕਹਿ ਚੁੱਕਿਆ ਕਿ ਖਾਲੀ ਪੰਜਾਬ ਬਾਰਡਰ ਥਾਣੀ ਨਾ ਨਹੀਂ ਆ ਰਿਹਾ ਬਾਰਡਰ ਥਾਣੀ ਹੀ ਵੈਪਨ ਨਹੀਂ ਆ ਰਿਹਾ ਗੁਜਰਾਤ ਔਰ ਰਾਜਸਥਾਨ ਦੇ ਬਾਰਡਰ ਖੁੱਲੇ ਆ ਰਿਪੋਰਟ ਆ ਮੈਂ ਪਹਿਲਾਂ ਕਹਿ ਚੁੱਕਿਆ ਅੱਛਾ ਰਾਣਾ ਜੀ ਇੱਕ ਚੀਜ਼ ਸੀ ਉਹ 4 ਸਾਲ ਪਹਿਲਾਂ ਸਰਕਾਰ ਦਰਿਆਵਾਦੀ ਪਾਰਟੀ ਦੀ ਉਦੋਂ ਐਂਟੀ ਡਰਨ ਸਿਸਟਮ ਨਹੀਂ ਸੀਗਾ ਬਾਰਡਰ ਤੇ डीसीबी ਦਾ ਵਿੱਚ ਸਟੇਟਮੈਂਟ ਹੈਗਾ ਆ ਕਿ ਜਿਹੜਾ ਆਪਰੇਸ਼ਨ ਸੰਧੂਰ ਦੇ ਬਾਅਦ ਜਿਹੜਾ ਨਜਾਇਜ਼ ਹਥਿਆਰ ਮਾਡਰਨ ਪਾਪੇ ਜ਼ਿਆਦਾ ਆਏ ਨੇ ਹੁਣ ਤਾਂ ਐਂਟੀ ਡਰੋਨ ਸਿਸਟਮ ਵੀ ਹੈ ਤੇ ਇੱਕ ਪਾਸੇ ਉਹ ਕਹਿ ਰਿਹਾ ਕਿ ਜ਼ਿਆਦਾ ਹਥਿਆਰ ਵੀ ਹੈ ਚਲੋ ਐਂਟੀ ਡਰੋਨ ਸਿਸਟਮ ਨਹੀਂ ਸੀਗਾ ਬਾਰਡਰ ਤੇ ਉਦੋਂ ਦਾ ਹਥਿਆਰ ਦੀ ਸਪਲਾਈ ਘੱਟ ਸੀ ਤਾਂ ਵੀ ਤਾਂ ਵੀ ਇਹ ਸਪਲਾਈ ਹੈ ਇਹ ਜਿਹੜੀ ਇੰਡੀਆ ਦੇ ਵਿੱਚ ਹੀ ਹੋ ਰਹੀ ਹੈ ਲੋਕਲ ਤੇ ਹੀ ਹੋ ਰਹੀ ਹੈ ਪਹਿਮਾਨਾ ਜਿਹੜੇ ਯੂਪੀ ਦੇ ਹੱਥ ਚ ਹੁੰਦੀ ਸੀ ਉਹਨਾਂ ਪੰਜਾਬ ਚ ਹੋ ਰਹੀ ਵੈਸੇ ਅੱਛੀ ਗੱਲ ਇਹ ਹੁੰਦੀ ਇਹ ਜੇ ਡੀਜੀਪੀ ਸਾਹਿਬ ਇਹ ਕਹਿੰਦੇ ਕਿ 50 ਕਿਲੋਮੀਟਰ ਤੋਂ ਇਧਰ ਦਾ ਸਾਬ ਮੈਂ ਦਊਗਾ 50 ਕਿਲੋਮੀਟਰ ਦਾ ਸਾਬ ਭਾਰਤ ਸਰਕਾਰ ਤੇ ਉਹਨਾਂ ਦੀਆਂ ਏਜੰਸੀਆਂ ਦੇਣਗੀਆਂ ਬਸ ਇਹ ਕਿਉਂ ਜੋਨ ਜਿਹੜਾ ਮੈਸ਼ਨ ਗੁਜਰਾਤ ਮੈਨੂੰ ਪੋਰਟਸ ਦੀ ਗੱਲ ਨਹੀਂ ਕਰਦੇ ਮੇਰੀ ਸਟੇਟ ਆ ਬਹੁਤ ਕੱਟ ਵੈਰੀ ਲੀਅਰ ਇਟ ਵਾਸ ਇਨ ਦੀ ਪੇਪਰ ਕਿ ਗੁਜਰਾਤ ਚੋਂ ਟਨਾਂ ਦੇ ਸਾਬ ਨਹੀਂ ਆਈ ਆ ਰਾਈਟ ਸੀ ਪੱਤਰਕਾਰਾਂ ਨੇ ਠੀਕ ਲਗਿਆ ਪੱਤਰਕਾਰਾਂ ਨੇ ਗਲਤ ਲਿਖਿਆ ਲੇਕਿਨ ਮੈਂ ਅਖਬਾਰ ਚ ਜ਼ਰੂਰ ਪੜਿਆ ਹਾਂ ਜ ਤੁਸੀਂ ਇਹ ਰਹੋ ਜੀ ਉਹਨੂੰ ਤੇ ਲੇਕਿਨ ਉਹਨੂੰ ਕੰਡੈਮ ਕਿਸੇ ਨੇ ਨਹੀਂ ਕੀਤਾ ਕਿਸੇ ਸਰਕਾਰ ਨੇ ਨਾ ਸੂਬੇ ਦੀ ਨੇ ਤੇ ਨਾ ਸੈਂਟਰ ਦੀ ਨੇ ਕੰਡੈਮ ਨਹੀਂ ਕੀਤਾ ਕਿ ਇਹ ਗਲਤ ਕਿ ਪੱਤਰਕਾਰ ਨੇ ਲਿਖਿਆ ਤੁਸੀਂ ਕਹਿ ਰਹੇ ਹੋ ਕਿ ਰਿਕਵਾਇਰਮੈਂਟ ਜਨਰੇਸ਼ਨ ਹੋਣੀ ਚਾਹੀਦੀ ਜੇ ਤੇ ਇਹ ਹੁਣ ਜੋ ਕਿਹੜਾ ਯੂ ਐਸ ਟ੍ਰੇਡ ਐਗਰੀਮੈਂਟ ਹੋਇਆ ਜੀ ਆਪ ਵਕੀਲ ਭਜਾਈ ਨਹੀਂ ਮਸੇ ਯਾਰ ਅਜੋ ਅਜੋ ਉੱਚ ਕਰਾ ਇਹ ਦੇਖੋ ਇੱਕ ਮਿੰਟ ਜੀ ਇੱਕ ਮਿੰਟ ਇਧਰ ਨੂੰ ਨਾ ਤੋਰੋ ਯੂ ਐਸ ਟ੍ਰੇਡ ਦੇ ਬਾਰੇ ਮੈਨੂੰ ਤੁਸੀਂ ਅਗਲੇ ਹਫਤੇ ਬੁਲਾ ਲਿਓ ਆ ਕ੍ਰਾਈਮ ਦੀ ਜਿਹੜੀ ਗੱਲ ਕੀਤੀ ਇਹਦੇ ਲਈ ਮੈਂ ਫੇਰ ਆਉਂਗਾ ਫੇਰ ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਵਾਂਗਾ ਸਬੂਤ ਸਮੇਤ ਯਾਰ ਦੇਖੋ ਫੇਰ ਸਾਰਾ ਇੱਕ ਸਾਹਮਣੇ ਕਾਲੀ ਗੱਲ ਗਈ ਹੈ ਕਹਿੰਦੇ ਕਿ ਸਟੇਟ ਫੋਰਡ ਦੇ ਵੀ ਹਦੇਸ਼ ਨੇ ਕਿ ਇੱਕ ਪਰਮਨੈਂਟ ਜਿਹੜਾ ਡੀਵੀ ਲਾਅ ਐਂਡ ਆਰਡਰ ਲਈ ਪੰਜਾਬ 'ਚ ਲਗਾਉਣਾ ਜ਼ਰੂਰੀ ਹੈਗਾ ਪਰ ਜਿੱਦਿ ਇਤਨੇ ਹੋ ਦੋ ਦੋ ਸਾਲ ਦੀ ਹੋਣੀ ਚਾਹੀਦੀ ਹੈ ਕਿਸ ਨੂੰ ਲੈ ਕੇ ਕੀ ਕਹਾਂ ਇਹ ਮਜੀਠੀਆ ਸਾਹਿਬ ਨੂੰ ਪੁੱਛੋ ਮੇਰਾ ਬਿਆਨ ਨਹੀਂ